ਅਗਲਾ ਮੇਹਰ ਸਿੰਘ ਉਹਦੇ ਭਾਂ ਮੈਡਮ ਆ ਗਈ। ਕਿਹੜਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਫੋਨ ਗੁੰਮ ਹੋ ਗਿਆ ਸੀਗਾ ਜੀ ਅੱਜ ਤੋਂ 3 ਮਹੀਨੇ ਪਹਿਲੋਂ। ਇਹ ਮੋਗਾ ਪੁਲਿਸ ਨੇ ਰਿਕਵਰੀ ਕੀਤਾ, ਟੈਕਨੀਕਲ ਸੈੱਲ ਵਾਲਿਆਂ ਦੇ ਮੈਂ ਬਹੁਤ ਧੰਨਵਾਦ ਕਰਦਾ, SSP ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਫੋਨ ਮੇਰਾ ਗੁੰਮ ਹੋ ਗਿਆ ਤੋਂ ਬਚਾ ਲਿਆ, ਲੱਭਤਾ।
ਸਰ ਜੀ, ਮੇਰਾ 6 ਅਕਤੂਬਰ ਨੂੰ 2023 ਦੇ ਵਿੱਚ ਮੇਰਾ ਫੋਨ ਗਵਾਚ ਗਿਆ ਸੀਗਾ ਬੱਸ ਅੱਡੇ ਮੋਗੇ 'ਚ, ਤੇ ਫਿਰ ਮੈਂ ਆਪਣੇ ਨੰਬਰ ਸਿਟੀ 'ਤੇ ਅਪਲਾਈ ਕੀਤਾ ਸੀਗਾ। ਅੱਜ ਮੈਨੂੰ ਇਹਨਾਂ ਨੇ ਮੈਨੂੰ ਲੱਭ ਕੇ ਦਿੱਤਾ ਹੈ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਫਾਦਰ ਸਾਹਿਬ ਆਪਣਾ 17 ਅਗਸਤ ਨੂੰ ਜਗਰਾਤੇ ਤੇ ਗਏ ਸੀਗੇ ਤੇ ਉੱਥੇ ਉਹਨਾਂ ਦਾ ਮੋਬਾਈਲ ਲੋਸਟ ਹੋ ਗਿਆ ਸੀਗਾ। Then ਜਦੋਂ ਨਾਲ ਹੀ ਵਾਪਸ ਆਏ ਤੇ ਫਿਰ ਆਪਾਂ ਸਭ ਤੋਂ ਪਹਿਲਾਂ ਸਿਮ ਬੰਦ ਕੀਤਾ ਤੇ ਨੈਕਸਟ ਡੇ ਆਪਾਂ CIR portal ਤੇ ਅਪਲੋਡ ਮੈਂ ਆਪਣੇ ਆਪ ਕਰਤਾ। ਨੈਕਸਟ ਡੇ ਸੰਡੇ ਸੀਗਾ ਤੇ ਫਿਰ ਆਪਾਂ ਨੂੰ ਮੰਡੇ ਸਾਂਝ ਕੇਂਦਰ ਆ ਕੇ ਆਪਣਾ ਸਾਰੀ ਡਾਕੂਮੈਂਟੇਸ਼ਨ ਆਇਆ ਬਾਕਸ ਦੇ ਨਾਲ IM ਨਾਲ ਰਜਿਸਟਰ ਕਰਵਾਇਆ ਤੇ ਫਿਰ ਇਹਨਾਂ ਨੇ ਆਪਾਂ ਨੂੰ ਕੱਲ੍ਹ ਕੰਟੈਕਟ ਕੀਤਾ ਕਿ ਤੁਹਾਡਾ ਫੋਨ ਮਿਲ ਗਿਆ ਤੇ ਉਹਦੇ ਲਈ ਬਹੁਤ ਬਹੁਤ thank you, thanks.
ਮੇਰਾ ਫੋਨ 27 ਮਈ ਨੂੰ ਗੁੰਮ ਹੋ ਗਿਆ ਸੀ ਤੇ ਮੈਂ ਇੱਕ ਸ਼ਾਪ ਤੇ ਗਿਆ ਸੀ, ਉੱਥੇ ਰੱਖ ਕੇ ਭੁੱਲ ਗਿਆ ਤੇ ਉਸ ਤੋਂ ਬਾਅਦ ਰਿਕਵਰ ਨਹੀਂ ਹੋਇਆ। ਫਿਰ CEIR ਉੱਤੇ ਸਾਂਝ ਕੇਂਦਰ ਤੇ ਗਿਆ ਤਾਂ CIR ਤੇ ਪੋਰਟਲ ਤੇ ਰਜਿਸਟਰ ਕਰਾਇਆ ਤੇ ਅੱਜ ਮੋਗਾ ਪੁਲਿਸ ਦੀ ਮਦਦ ਨਾਲ ਮੈਨੂੰ ਮੇਰਾ ਫੋਨ ਰਿਕਵਰ ਹੋ ਗਿਆ। Thank you Moga police.
ਹਾਂਜੀ, ਅੱਜ ਮੋਗਾ ਪੁਲਿਸ ਵੱਲੋਂ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਫੋਨ ਲੋਕਾਂ ਦੇ ਗੁੰਮੇ ਹੋਏ ਸੀ ਜਾਂ ਕੋਈ ਚੋਰੀ ਹੋਏ ਹੋਏ ਸੀ, ਉਹਨਾਂ ਫੋਨਾਂ ਨੂੰ ਅਸੀਂ ਰਿਕਵਰ ਕੀਤਾ ਹੈ। 52 ਫੋਨ, 52 ਫੋਨ ਅਸੀਂ ਰਿਕਵਰ ਕੀਤੇ ਨੇ ਥਰੂ CEIR portal ਤੋਂ। ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਲੋਕਾਂ ਨਾਲ ਰਿਗਾਰਡਿੰਗ ਕੋਈ ਫੋਨ ਚੋਰੀ ਜਾਂ ਕੋਈ ਉਹਨਾਂ ਦਾ ਫੋਨ ਮਿਸਪਲੇਸ ਹੋ ਜਾਂਦਾ ਹੈ, ਤਾਂ ਸਾਡੇ ਸਾਂਝ ਕੇਂਦਰ ਦੇ ਵਿੱਚ ਆਉਣ ਤੇ CEIR portal ਦੇ ਨਾਲ ਅਪਲੋਡ ਕਰਕੇ ਉਹਨਾਂ ਦਾ ਫੋਨ ਜਿਹੜਾ ਹੈਗਾ ਹੈ, ਉਹ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਅੱਜ ਵੀ ਵੱਖ-ਵੱਖ ਏਰੀਆਜ਼ ਤੋਂ ਲੋਕ ਆਏ ਨੇ, ਇਹਨਾਂ ਦੇ ਫੋਨਸ ਹੈਂਡਓਵਰ ਕੀਤੇ ਜਾ ਰਹੇ ਹੈ। ਤੋਂ ਇਸੇ ਤਰ੍ਹਾਂ ਜਿਹੜਾ ਸਾਡਾ ਟੈਕਨੀਕਲ ਸੈੱਲ ਵੱਲੋਂ under the supervision of SP investigation ਇਸੇ ਤਰ੍ਹਾਂ ਸਾਡੀ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ ਤੇ ਮੈਂ ਆਸ਼ਵਾਸਨ ਦਿੰਦਾ ਕਿ ਮੋਗਾ ਪੁਲਿਸ ਵੱਲੋਂ ਜਿਹੜਾ CIR portal ਨੂੰ ਹੋਰ ਅਸੀਂ ਸੁਚਾਰੂ ਢੰਗ ਨਾਲ ਚਲਾਵਾਂਗੇ ਤੇ ਲੋਕਾਂ ਦੇ ਜਿਹੜੇ ਫੋਨਸ ਹੈ ਚੋਰੀ ਹੋਏ, ਉਹਨਾਂ ਨੂੰ ਰਿਕਵਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। Thank you, ਜੈ ਹਿੰਦ।